ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੁਹਾਡਾ ਨੇਮ ਕੀ ਹੈ ਜੀ?
ਪ੍ਰਿਤਪਾਲ ਸਿੰਘ।
ਓਕੇ, ਤੁਸੀਂ ਡਾਕਟਰ ਜਗਦੇਵ ਦੇ ਕਲੀਨਿਕ 'ਤੇ ਆਏ ਸੀਗੇ ਅਤੇ ਤੁਹਾਨੂੰ ਕੀ ਪ੍ਰੋਬਲਮ ਸੀ?
ਐਕਚੁਅਲੀ ਮੇਰੇ ਲੋਅਰ ਬੈਕ 'ਚ ਪ੍ਰੋਬਲਮ ਸੀ। ਲੋਅਰ ਬੈਕ 'ਚੋਂ pain ਮੇਰੀ ਲੈਫਟ ਲੈਗ ਦੇ ਵਿੱਚ ਜਾਂਦਾ ਸੀਗਾ ਅਤੇ ਮੈਨੂੰ ਉੱਠਣ ਦੇ ਵਿੱਚ, ਬੈਠਣ, ਪੈਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀਗੀ ਅਤੇ ਮਤਲਬ ਉਹਨਾਂ ਦੇ ਥੈਰੇਪੀ ਸੈਂਟਰ ਜਾਣ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ। ਤਕਰੀਬਨ 95% ਮੇਰੇ ਕੋਲ ਫਰਕ ਪੈ ਗਿਆ ਅਤੇ ਮਤਲਬ ਕਾਫੀ ਮੈਨੂੰ ਫਰਕ ਪਿਆ ਉਹਦੇ ਨਾਲ। ਇਹ ਪ੍ਰੋਬਲਮ ਸੀਗੀ, ਇਹ ਮੇਰਾ ਡੇਢ ਮਹੀਨੇ ਤੋਂ ਮੈਨੂੰ pain ਹੋ ਰਹੀ ਸੀਗੀ ਅਤੇ ਮੈਂ ਇਹਨਾਂ ਦੀ ਐਡ ਦੇਖੀ ਸੀਗੀ ਅਤੇ ਐਡ ਦੇਖ ਕੇ ਮੈਂ ਇੱਥੇ ਆਇਆ ਸੀਗਾ।
ਹੁਣ ਤੁਸੀਂ ਮਤਲਬ ਕਿੱਦਾਂ ਦਾ ਫੀਲ ਕਰ ਰਹੇ ਹੋ? ਵਧੀਆ ਫੀਲ ਕਰ ਰਹੇ ਹੋ?
ਬਹੁਤ ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਵਧੀਆ ਫੀਲ ਕਰ ਰਹੇ ਹਾਂ ਅਤੇ ਮੈਂ ਅੱਗੇ ਇੱਕ ਦੋ ਰੈਫਰੈਂਸ ਵੀ ਦਿੱਤੇ ਨੇ, ਉਹਨਾਂ ਨੂੰ ਵੀ ਇਹੀ ਪ੍ਰੋਬਲਮ ਸੀਗੀ ਅਤੇ ਮਤਲਬ ਉਹਨਾਂ ਨੂੰ ਵੀ ਕਾਫੀ ਫਰਕ ਪਿਆ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਵੀ ਡਾਕਟਰ ਜਗਦੇਵ ਦੇ ਕਲੀਨਿਕ 'ਚ ਆਉਣਾ ਚਾਹੀਦਾ ਵਾ ਕਿ ਟਰੀਟਮੈਂਟ ਕਿਵੇਂ ਦਾ ਲੱਗਿਆ?
ਬਿਲਕੁਲ। ਦੇਖੋ ਜੀ, ਜਿੱਥੇ ਬੰਦੇ ਨੂੰ ਫਰਕ ਪੈਂਦਾ, ਬੰਦਾ ਉੱਥੇ ਹੀ ਭੇਜਦਾ ਹੁੰਦਾ।
ਹਾਂਜੀ।
ਐਂ ਤਾਂ ਲੋਕ ਬਹੁਤ ਜਗ੍ਹਾ ਜਾਂਦੇ ਨੇ, ਨਹੀਂ ਫਰਕ ਪੈਂਦਾ ਹੈਗਾ। ਜੇ ਆਪਾਂ ਨੂੰ ਜਿੱਥੇ ਫਰਕ ਪਿਆ, ਆਪਾਂ ਉੱਥੇ ਭੇਜਾਂਗੇ ਜੀ। ਹਾਂਜੀ।
Thank you sir.
Thank you. Thank you ਬੋਲਣਾ।